ਸ੍ਰੀ ਅਕਾਲ।
ਵਾਹਿਗੁਰੂ ਬਾਬਾ ਜੀ।
ਬਾਬਾ ਜੀ ਮਿਹਰ ਕਰਿਓ ਜੀ।
ਹਾਂ, ਰਾਜੀ ਖੁਸ਼ੀ ਜਾਈਏ।
ਇੱਧਰ ਨੂੰ ਹੋ ਚੱਲੀ ਆ।
ਬਾਏ ਬਾਏ ਕਰ ਉਹ ਉਧਰ ਠੀਕ ਰੱਬ ਜੀ।
ਕੀ?
ਚੱਲੇ।
ਹੋਰ।
ਦੀਦੀ ਦੀਦੀ ਤੇ ਨੂਰ ਘਰੇ ਛੱਡਤੇ।
ਫਾਈਨਲੀ ਚੱਲੇ।
ਹੋਰ।
ਦੋਨੇ ਜਣੇ ਰੌਲਾ ਜ਼ਿਆਦਾ ਪਾਉਂਦੇ ਹਨ, ਜਾਣਾ ਜਾਣਾ।
ਸਾਧ ਕੀ ਰਸਨਾ ਨਾਨਕ ਜਨ ਕਾ ਦਾਸਨ ਦਸਨਾ। ਕੋ ਸਿਮਰੈ ਸੇ ਤਨਵੰਤੇ।
ਇਹ ਜਾ ਗਿਆ।
ਆਏ ਹੈ ਲੋਕ ਇਹਨਾਂ ਦੇ ਲੋਕ ਕਿੱਥੇ ਪਏ? ਮੈਂ ਕਿਹਾ ਲਿਆ ਦੇ।
ਮੈਂ ਤਾਂ ਆਪ ਨੇ ਤਾਂ ਪਰੌਂਠੇ ਇੱਕ ਵਾਰੀ ਖਾ ਵੀ ਲਏ ਆ।
ਕੱਢ ਲਓ ਫੇ ਆਪਣੇ।
ਆਹ ਤੇ ਲੈ, ਹੁਣ
ਪਾਪਾ।
ਹੁਣ ਟੇਢੇ ਹੋ ਕੇ ਤੁਰੋ।
ਧੁੱਪ ਚੜਨ ਲੱਗੀ ਆ। ਰਾਹ 'ਚ ਖਾ ਲਏ ਸੀਗੇ ਨਾ।
ਹੋਰ।
ਹੋਰ ਖਾ ਸਕਦੀ ਆ।
ਗੱਡੀ 'ਚ ਪੂਰੇ ਰਾਸ਼ਨ ਭਰਿਆ ਪਿਆ ਨਾ, ਢਾਬੇ ਤੇ ਆਣ ਕੇ ਵੀ ਅੰਦਰ ਜਾਣ ਦੀ ਲੋੜ ਨਹੀਂ ਪਈ।
ਅੰਕਲ ਜੀ, ਸਤਿ ਸ੍ਰੀ ਅਕਾਲ।
ਅੰਕਲ ਮੈਨੂੰ ਲੱਗਦਾ ਇੱਥੇ ਕਿਤੇ ਉਹ ਢਾਬੇ ਤੇ ਫੜਿਆ ਲੱਗਦਾ। ਸਤਿ ਸ੍ਰੀ ਅਕਾਲ ਦਾ ਹੁਣ ਅੰਕਲ ਢਾਬੇ ਤੇ ਰਹਿ ਗਏ ਸੀ ਜਿਹੜਾ ਹੁਣ ਫੜਿਆ। ਮੇਰਾ ਮੈਨੂੰ ਲੱਗਦਾ ਡੈਡੀ ਵੀ ਹੁਣੇ ਤੂੰ ਬੈਠੇ ਇੱਥੇ ਦੇਖੇ ਹੋਣੇ ਨਾ।
ਡੈਡੀ ਜੀ, ਸਤਿ ਸ੍ਰੀ ਅਕਾਲ।
ਗਲਾ ਪੈ ਗਿਆ ਬਲੌਗਰ ਦਾ। ਇਹ ਹੁਣ ਤੂੰ ਖਾ ਲਾ।
ਅੰਕਲ ਰੱਜ ਗਿਆ ਹੈ। ਚਾਹ ਨੀ ਪੀਣੀ? ਕਿਉਂ?
ਰਾਜ ਬ੍ਰੇਕ ਕਰਨ ਤੋਂ ਬਾਅਦ ਦੁਬਾਰਾ ਸਫ਼ਰ ਲਈ ਤਿਆਰ, ਰੀਫਰੈਸ਼ ਹੋ ਗਏ। ਹੁਣ ਪਹੁੰਚ ਗਏ ਤਾਂ ਹੁਣ ਮਹਿਤਾਬ ਕੌਰ ਸੌਂ ਗਈ ਆ।
ਕਾਊਂਟਿੰਗ ਕਰਦੀ ਆ।
ਸੌਂ ਗਈ?
ਨਹੀਂ।
ਹੂੰ।
ਨਹੀਂ, ਹੋਰ ਪਹੁੰਚ ਗਏ।
ਪਹੁੰਚ ਗਏ।
ਪਹੁੰਚਣੇ ਵਾਲੇ ਹੀ ਆ।
ਬਸ ਹੁਣ ਤਾਂ ਹਾਥੀ ਲੰਘ ਗਿਆ, ਪੂਛ ਹੀ ਰਹਿ ਗਈ ਆ। ਚਲੋ ਪਹੁੰਚ ਗਏ ਜੀ।
ਸਾਹਮਣੇ ਇੱਧਰ, ਪਿੱਛੇ ਨਹੀਂ ਆ।
ਉਹ ਤੱਕ ਬਾਕੀ ਹੀ।
ਅੱਛਾ, ਮੈਂ ਕਿਹਾ ਤੂੰ ਪਿੱਛੇ ਨੂੰ ਘੁੰਮ ਗਈ।
ਪਹੁੰਚ ਗਏ ਪਾਰਕਿੰਗ 'ਚ ਗੁਰਦੁਆਰਾ ਸਾਹਿਬ। ਸਾਰੇ ਕੰਮ ਚੱਲਦਾ ਪਾਰਕਿੰਗ ਦੇ ਵਿੱਚ ਤਾਂ। ਕੰਸਟਰਕਸ਼ਨ ਦਾ ਕੰਮ ਪੂਰਾ ਚੱਲਦਾ ਪਿਆ ਅਜੇ ਤਾਂ, ਬਲੋਕ ਬਲੋਕ ਲੱਗਦੇ ਆ। ਇਹ ਤਖਤ ਰਹਿੰਦਾ ਸੀ ਦੇਖਣ ਵਾਲਾ, ਇਹਦੇ ਵੀ ਦਰਸ਼ਨ ਕਰ ਲਈਏ ਹੁਣ।
ਹਾਂਜੀ, ਦਿਨੇ ਵੀ ਲੱਗ ਜਾਂਦੇ।
ਤਾਂ ਮੰਮੀ ਕਿੰਨੇ ਸਾਲਾਂ ਬਾਅਦ ਆਈ? ਤਾਂ ਮੰਮੀ ਅਠਾਹਠ ਸਾਲ ਬਾਅਦ ਆਈ ਤਾਂ ਅਸੀਂ ਚਾਲੀਆਂ ਕੁ ਦੇ ਵਿੱਚ ਆ ਗਏ ਆ।
ਅਠਾਹਠ ਸਾਲ ਬਾਅਦ।
ਤਾਂ ਮਹਿਤਾਬ ਸਾਹਿਬ ਤੋਂ ਜਲਦੀ ਆਈ ਨਾ।
ਹੂੰ।
ਅਸੀਂ ਹੁਣੇ ਤਖਤ ਦੇਖਣ ਲੱਗੇ ਆ, ਮਹਿਤਾਬ ਨੇ ਤਾਂ ਛੋਟੀ ਉਮਰ 'ਚ ਹੀ ਦੇਖ ਲਿਆ।
ਦੀਦੀ ਨੇ ਦੇਖਿਆ?
ਨਹੀਂ, ਦੀਦੀ ਨੂੰ ਫੇਰ ਭੇਜਾਂਗੇ ਕੱਲੀ ਨੂੰ। ਹੁਣ ਹੁਣ
ਜਾਓਗੇ ਗੁਰਦੁਆਰੇ ਦੀ।
ਹੁਣ ਦੀਦੀ ਘਰ ਸਾਂਭਦੀ ਆ।
ਵਿਚਾਰੇ ਚਾਹ ਦੇ ਚੱਕਰ ਟਿਕਾ ਨਹੀਂ।
ਏਦਾਂ ਸ਼ਾਂਤੀ ਜਿਹੀ ਵਾਲਾ ਮਾਹੌਲ ਹੋਵੇ ਨਾ ਜਿੱਦਾਂ, ਫੇਰ ਤਾਂ ਵਧੀਆ। ਏਦਾਂ ਸਾਰਾ ਮੱਥਾ ਟੇਕਣ ਦਾ ਵੀ ਸਾਰਾ ਸੁਰ ਸਵਾਦ ਫੇਰ ਹੀ ਆਉਂਦਾ, ਜਦੋਂ ਜ਼ਿਆਦਾ ਧੱਕਮ ਧੱਕੇ ਫੇਰ।
ਉਸ ਮੱਥਾ ਟੇਕਣ ਹੀ ਨਹੀਂ ਦਿੰਦੇ ਤੇ।
ਹਾਂ।
ਅਬੂ ਕਿੱਥੇ ਆ?
ਇਹ ਬਾਣੀ ਜੋ ਜੀਉ ਜਾਣੈ, ਇਹ ਬਾਣੀ ਜੋ ਜੀਉ ਜਾਣੈ।
ਗੁਰੂ ਤੇਗ ਬਹਾਦਰ ਜੀ ਦਾ।
ਇੱਧਰ ਗੁਰਦੁਆਰਾ ਸਾਹਿਬ ਦੀ ਬੈਕ ਸਾਈਡ ਆ, ਜਗ੍ਹਾ ਕਾਫੀ ਖੁੱਲੀ ਆ। ਦੂਸਰੇ ਗੁਰਦੁਆਰਾ ਸਾਹਿਬ ਨੂੰ ਜਾ ਰਹੇ ਆ।
ਨਾ, ਇਹ ਤਾਂ ਕੋਈ ਗੱਲ ਨਹੀਂ ਹੈਗੀ। ਹੋਰ ਗੱਲ ਤਾਂ ਮੈਂ ਗੱਲ ਦੀ ਮੈਂ ਇੱਕ ਦਾ ਕੀ ਕਰ।
ਮਹਿਤਾਬ ਕੌਰ ਹੁਣ ਥੱਕ ਗਈ ਆ। ਇੱਧਰ ਲੰਗਰ ਛਕਣ ਦੀਆਂ ਤਿਆਰੀਆਂ।
ਬੇਰ ਸਾਹਿਬ।
ਬੇਰ ਲੱਗੇ ਬਹੁਤ ਸੋਹਣੇ।
ਬਾਬਾ ਦੀਪ ਸਿੰਘ ਜੀ। ਆਹੋ, ਲੱਗੇ ਹੋ।
ਹਾਂ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ।
ਉਹਨਾਂ ਦੀ ਦੇਖ ਰੇਖ 'ਚ ਹੀ ਹੋਇਆ ਨਾ ਸਾਰਾ ਇੱਥੇ ਵੀ ਜਿਹੜੇ ਡਿਵੈਲਪਮੈਂਟ।
ਹਾਂਜੀ।
ਆ ਜਾਓ। ਆਹ ਕਿਹੜਾ ਗੁਰਦੁਆਰਾ ਸਾਹਿਬ ਆ ਇੱਧਰ?
ਨੇੜੇ ਨੇੜੇ ਇੱਥੇ ਕਿੰਨੇ ਗੁਰਦੁਆਰਾ ਸਾਹਿਬ ਆ।
ਪੈਰਾਂ ਚ ਉਹਦੇ ਬੜੇ।
ਜਿਹੜੀਆਂ ਤਿੱਖੀਆਂ ਬੱਟੀਆਂ ਉਹ ਚੁੱਭਦੀਆਂ, ਹੁਣ ਤੁਰੇ ਨਹੀਂ ਨਾ ਕਦੀ ਪੈਰੇ।
ਹੂੰ, ਹੈ ਹੀ ਨਹੀਂ ਜਾਂ।
ਠੀਕ ਆ। ਹਾਂਜੀ, ਠੀਕ ਆ। ਹਾਂਜੀ, ਓਕੇ।
ਇਹ ਗੁਰਦੁਆਰਾ ਸਾਹਿਬ ਬਹੁਤ ਸੋਹਣਾ, ਏਦਾਂ ਪਾਣੀ ਦੇ ਵਿੱਚ ਹੀ ਬਣਿਆ।
ਦਾ ਕੀਤਾ ਸੀ, ਪਰ ਉਹ ਹੁਣ ਮੁੰਡਾ ਕਹਿੰਦਾ ਖਤਮ ਹੋ ਗਿਆ ਆ। ਮੈਂ ਕਿਹਾ ਵੀ ਹੋਰ ਕਿਤੇ ਪਤਾ ਕਰ।
ਅੱਜ ਧੁੱਪ ਨੀ ਗੀ, ਵਧੀਆ ਸਾਰਾ ਮੌਸਮ। ਗੁਰਦੁਆਰਾ ਸਾਹਿਬ ਸਾਰੇ ਲਾਗੇ ਲਾਗੇ ਹੀ ਆ। ਜਾਂਦੇ ਹੁਣ ਦੂਜੇ ਗੁਰਦੁਆਰਾ ਸਾਹਿਬ ਨੂੰ ਤੁਰ ਕੇ। ਇਹ ਮੇਨ ਗੁਰਦੁਆਰਾ ਸਾਹਿਬ ਆ। ਮੌਸਮ ਵਧੀਆ ਅੱਜ। ਇਸ ਗੁਰਦੁਆਰਾ ਸਾਹਿਬ ਦਾ ਪਹਿਲਾਂ ਫੇਸਬੁੱਕ ਤੇ ਦੇਖਿਆ ਸੀ, ਅੱਜ ਅਸੀਂ ਲੱਭਦੇ ਲੱਭਦੇ ਆ ਗਏ। ਇਹੀ ਆ।
ਇਹੀ ਇਹੀ ਨਹੀਂ ਨਹੀਂ, ਉਦਾਂ ਚਾੜ ਕੇ ਮੁੜਨ ਲੱਗੇ ਆ। ਹਨਾ ਤਾਂ ਤਾਂ ਮਸੀਂ ਤੁਰੀ ਧੱਕਾ ਲਾਵਾਂ, ਆ ਜਾ ਫੇ।
ਇੰਜਣ ਭਾਰਾ ਨਾ ਤੁਹਾਡਾ। ਇਹ ਗੁਰਦੁਆਰਾ ਅੜੀਸਰ ਸਾਹਿਬ। ਕੀ ਕਰ ਰਹੇ ਆ? ਕੋਈ ਵੀ ਚੀਜ਼ ਦਿਸ ਪਈ ਸਹੀ, ਛੱਡਣੀ ਨਹੀਂ ਅਸੀਂ। ਮਲੇ ਪਤਾ ਤਾਂ ਹੋਣਾ ਨੀ ਕੀ ਖਾਂਦੇ ਨਾ।
ਫੇਰ
ਬੇਰੀ ਹੁੰਦੀ ਆ ਮਲਿਆਂ ਦੇ ਬੇਰ ਹੋਣਾ ਦੂਜਾ ਨਹੀਂ।
ਦੁਕਾਨਾਂ ਤੋਂ ਸ਼ਾਪਿੰਗ ਹੋ ਰਹੀ ਹੁਣ। ਗੱਡੀ ਹੁਣ ਖੜੀ ਆ ਜਾਣ ਨੂੰ। ਚਲੋ ਮੈਂ ਤਾਂ ਹੁਣ ਥੱਕ ਗਿਆ। ਮੈਂ ਤਾਂ ਕੀ ਕਰਦੀ ਆ?
ਲਟਾ ਵੜਦੀ ਮੇਰੀਆਂ।
ਆਲੂ।
ਬੁੱਤ ਬਣੇ ਆ
ਉਹ ਦੇਖ ਲੈ, ਉਹਨਾਂ ਨੂੰ ਪਤਾ ਆ ਕਿ ਸਾਨੂੰ ਮਿਲਣ ਆਏ ਆ।
ਰੀਝ ਹੀ ਰਹਿ ਗਈ।
ਤੇਰੇ ਪਾਪਾ ਨੂੰ ਵੀ ਖੱਚਰ ਲੈ ਕੇ ਦੇਣੀ।
ਉਹ ਦੇ ਲਾ, ਉਹ ਕਹਿੰਦਾ ਕਿ ਬਾਹਰ ਕੱਢੋ ਮੈਨੂੰ, ਮਹਿਤਾਬ ਨੂੰ ਮਿਲਾਂ ਮੈਂ।
ਆਵੇ ਇੱਦਾਂ ਛਾਲ ਮਾਰ ਕੇ ਕੱਟ।
ਨਹੀਂ ਨਹੀਂ, ਨੇੜੇ ਤਾਂ ਨਹੀਂ ਗਏ।
ਨਹੀਂ, ਉਰੇ ਦੇਖ, ਦਿਖਾ ਦੇ ਬੱਚਿਆਂ ਨੂੰ।
ਖੋਲਣਾ ਥੋੜੀ ਆ ਉਹ ਤਾਂ, ਫਿਰ ਉਹਨਾਂ ਨੂੰ ਇਦਾਂ ਲੱਗਦਾ ਸਾਡੇ ਕੋਲ ਆਏ ਆ ਤੁਸੀਂ। ਗੁਰਦੁਆਰਾ ਸਾਹਿਬ ਮਸੀਂ ਲੱਭਾ ਸਾਨੂੰ।
ਦੂਸਰਾ
ਉਹਦਾ ਵੀ ਦਾਣਾ ਪਾਣੀ
Turn right. ਇਹ ਆ ਬਾਬਾ ਤੇਗਾ ਸਿੰਘ ਦਾ ਗੁਰਦੁਆਰਾ ਸਾਹਿਬ। ਉਹ ਵਿੱਚ ਉਹਨੂੰ ਰੰਗ ਕਰਦੇ, ਪਰ ਇਦਾਂ ਲੱਗਦਾ ਨਹੀਂ ਪਤਾ ਬੈਠਿਆਂ ਦਾ।
ਬੈਠਿਆਂ ਦਾ ਜੀ ਪਤਾ ਨਹੀਂ ਲੱਗਦਾ।
ਹਾਂ। ਬੰਦਾ ਸਿੰਘ ਬਹਾਦਰ। ਸਿੱਖਾਂ ਨਾਲ ਹੋਏ ਕਤਲੇਆਮ ਦੀਆਂ ਕਿੱਦਾਂ ਤਸਵੀਰਾਂ।
ਇੰਨੀ ਗੱਲ ਉਹ ਪਹਿਲੇ ਬੁੜੇ ਨੂੰ ਦੱਸ ਦਿੰਦੇ ਤਾਂ ਉਹਨੇ ਮੋੜ ਦੇਣੇ।
ਸਿੱਖ ਧਰਮ 'ਚ ਜਿੰਨਾ ਸੱਚੀ ਸਿਦਕ ਤੇ ਜੋ ਵੀ ਇੱਥੇ ਦੀਆਂ ਬੀਬੀਆਂ ਨੇ ਸਾਰਿਆਂ ਨੇ ਦਿਖਾਇਆ, ਕਿੱਦਾਂ ਨੇਜਿਆਂ ਦੇ ਉੱਤੇ ਉਹਨਾਂ ਦੇ ਬੱਚੇ ਟੰਗੇ ਗਏ, ਮਾਵਾਂ ਦੇ ਗਲ 'ਚ ਉਹਨਾਂ ਨੂੰ ਮਾਰ ਕੇ ਉਹਨਾਂ ਦੇ ਹਾਰ ਬਣਾਤੇ, ਕਿੱਦਾਂ ਉਹਨਾਂ ਦੇ ਲਹੂ ਨਾਲ ਚੋਂਦੇ ਦੇ ਗਲਾਂ ਵਿੱਚ ਹਾਰ ਪਾਏ ਆ। ਇਹ ਵੀ ਸੀ ਨਹੀਂ ਕੀਤਾ। ਜ਼ਾਲਮ ਆਪ ਕੁਰਸੀਆਂ ਤੇ ਬੈਠਾ ਕਿੰਨਾ। ਭਗਤ ਸਿੰਘ ਨੂੰ ਕਿੱਦਾਂ ਜੇਲ੍ਹ ਦੇ ਵਿੱਚ ਬੰਦ ਕੀਤਾ ਏ, ਪਹਿਰੇਦਾਰ ਖੜੇ ਕੀਤੇ ਆ।
ਇੱਧਰ ਸਾਰਿਆਂ ਨੂੰ ਪਾਣੀ ਪਿਲਾ ਰਹੇ ਆ। ਇਹਦੇ ਵਿੱਚ ਕੋਈ ਸਿੱਖਾਂ ਦੇ ਨਾਲ ਕਿਸੇ ਦੇ ਨਾਲ ਕੋਈ ਵਖਰੇਵਾਂ ਨਹੀਂ ਕਰਦੇ ਸੀ, ਦੁਸ਼ਮਣ ਨੂੰ ਵੀ ਪਾਣੀ ਪਿਲਾਉਂਦੇ ਸੀਗੇ। ਕਿੱਦਾਂ ਆਰੇ ਚਲਾਏ ਗਏ ਸਿੱਖਾਂ ਤੇ। ਬੰਦ ਬੰਦ ਕਟਾਏ ਸਿੱਖਾਂ ਨੇ। ਕਿੱਦਾਂ ਸਿੱਖਾਂ ਦੇ ਸਿਰ ਵੱਢ ਕੇ ਲਿਆਉਣ ਦੇ ਇਹਨਾਂ ਨੂੰ ਮੋਹਰਾਂ ਮਿਲਦੀਆਂ ਸੀ। ਉਬਲਦੀ ਦੇਗ ਦੇ ਵਿੱਚ ਕਿੱਦਾਂ ਰੱਖਿਆ ਸੀ।
ਪਾਇਆ ਗੁਣ ਕਾ ਮਾਰਗ ਰਚਨਾਇਆ। ਮਾਨਵ ਕਰਮ ਗੋਬਿੰਦ ਧਾਰ, ਤਬ ਤੇ ਛੁਟੇ ਦੁਖ ਸੰਸਾਰ। ਕਰ ਕਿਰਪਾ ਦੀਨੋ ਕਰ ਪ੍ਰਭ ਕੀਨੋ ਆਪਣਾ, ਨਾਨਕ ਛੁਟੇ ਹਰ ਜਪਣਾ।
ਇੱਧਰ ਖੂਹ।
ਇਹ ਗੁਰੂ ਗੋਬਿੰਦ ਸਿੰਘ ਜੀ ਤੇ ਬਾਬਾ ਤਿੱਗਾ ਸਿੰਘ, ਜਿਹਨਾਂ ਨੇ ਇੱਥੋਂ ਵੀ ਮੱਥਾ ਟੇਕਿਆ।
ਪਾਪਾ, ਕਿੰਨੇ ਵੱਡੇ ਵੱਡੇ ਜਹਾਜ਼ ਚੜਾਏ ਆ ਨਾ।
ਘੋੜੇ ਚੜਾਏ ਸੀ।
ਆ ਪਾਪਾ, ਕੌਣ ਆ?
ਉਹੀ ਬਾਬਾ ਤਿੱਗਾ ਸਿੰਘ, ਜਿਹਨਾਂ ਦੇ ਨਾਂ ਤੇ ਗੁਰਦੁਆਰਾ।
ਜਿਹਨਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ, ਫਿਰ ਇੱਥੇ ਚੜਾ ਕੇ ਜਾਂਦੇ ਆ।